ਗਲਤ ਕਰਨ ਨੂੰ ਕਿਹੜਾ ਕਿਸੇ ਨੇ ਮਰਡਰ ਕਰ ਦੇਣਾ ਕਿਸੇ ਦਾ?
ਧੱਕਾ ਕਰਦੇ ਨੇ ਮਹੰਤ?
ਨਹੀਂ, ਦੇਖੋ, ਮਹੰਤ ਕਦੇ ਕਿਸੇ ਨਾਲ ਧੱਕਾ ਨਹੀਂ ਕਰਦੇ।
ਬਹੁਤ ਖਿਲਾਫ ਬੋਲਦੇ ਨੇ, ਕਿਹੜੀ ਗੱਲ ਤੋਂ?
ਨਹੀਂ ਨਹੀਂ, ਜਸਲੀਨ ਦੇ ਖਿਲਾਫ ਨਹੀਂ ਬੋਲਦੇ।
ਜਸਲੀਨ ਖਿਲਾਫ ਬੋਲਦੀ ਹੈ?
ਨਹੀਂ, ਮੈਂ ਉਹਨਾਂ ਦੇ ਖਿਲਾਫ ਵੀ ਨਹੀਂ ਬੋਲਦੀ ਜੀ। ਕੁਝ ਭੜਕਾਊ ਲੋਕ ਇਹੋ ਜਿਹੇ ਹੁੰਦੇ ਨੇ ਨਾ, ਜਿਹੜੇ ਕਹਿੰਦੇ ਨੇ ਬਸ ਜਿਨ੍ਹਾਂ ਨੂੰ ਉਂਗਲੀ ਕਰਨ ਦੀ ਆਦਤ ਹੁੰਦੀ ਹੈ ਵੀ ਤਾਕਾ ਝਾਕੀ ਕਰਨੇ ਕੀ ਆਦਤ ਹੈ,
ਕੀ ਸੋਚ ਕੇ, ਕੀ ਦੇਖ ਕੇ ਵਧਾਈ ਮੰਗਦੇ ਆ?
ਵੀ ਨਹੀਂ ਨਹੀਂ ਜੀ, ਅਸੀਂ ਤਾਂ ਇੰਨੇ ਹੀ ਲੈਣੇ ਨੇ ਨਾ। ਹੁਣ ਅਗਲੇ ਜ਼ਿੱਦ ਦੇ ਪੱਕੇ ਨੇ, ਚਾਹੇ ਉਹ ਬੇਸ਼ੱਕ ਤਕੜੇ ਨੇ, ਉਹ ਕਹਿੰਦੇ ਜੀ ਅਸੀਂ ਨਹੀਂ ਦੇਣਾ ਹੈਗਾ, ਤਾਂ ਫਿਰ ਉੱਥੇ ਕਿਤੇ ਨਾ ਉਹ ਸ਼ਗਨ ਜਿਹੜਾ ਬੰਨ ਦਿੰਦੇ ਨੇ। ਪਰ ਜਿੱਥੇ ਤੱਕ ਮੈਨੂੰ ਲੱਗਦਾ ਨਾ, ਉਹਨਾਂ ਜਿਹੜੇ ਪਿੰਡਾਂ 'ਚ ਬੰਨ ਵੀ ਦਿੰਦੇ ਨੇ ਸ਼ਗਨ, ਫਿਰ ਵੀ ਲੋਕ ਵਧਾ ਘਟਾ ਕੇ ਦੇ ਹੀ ਦਿੰਦੇ ਨੇ ਵਿਚਾਰੇ।
ਜਸਲੀਨ ਨੂੰ ਹੋਰ ਮਹੰਤਾਂ ਤੋਂ, ਹੋਰ ਜਿਹੜੇ ਇਸ ਕਮਿਊਨਿਟੀ ਦੇ ਲੋਕ ਨੇ, ਬਹੁਤ ਖਿਲਾਫ ਬੋਲਦੇ ਨੇ, ਕਿਹੜੀ ਗੱਲ ਤੋਂ?
ਨਹੀਂ ਨਹੀਂ, ਜਸਲੀਨ ਦੇ ਖਿਲਾਫ ਨਹੀਂ ਬੋਲਦੇ।
ਜਸਲੀਨ ਖਿਲਾਫ ਬੋਲਦੀ ਹੈ?
ਨਹੀਂ, ਮੈਂ ਉਹਨਾਂ ਦੇ ਖਿਲਾਫ ਵੀ ਨਹੀਂ ਬੋਲਦੀ ਜੀ।
ਹੂੰ
ਦੇਖੋ, ਜੇਕਰ ਮੇਰੀ ਕਮਿਊਨਿਟੀ 'ਚ ਕੋਈ ਕੁਛ ਗਲਤ ਕਰੂਗਾ ਤਾਂ ਮੈਂ ਤਾਂ ਉਹਨੂੰ ਕਹਿ ਦਿੰਦੀ ਹਾਂ ਵੀ ਹਾਂ ਬਈ ਇਹ ਗਲਤ ਆ।
ਗਲਤ ਕਰਦੇ ਨੇ?
ਨਹੀਂ, ਮਤਲਬ ਕਿ ਕੋਈ ਗੱਲਬਾਤ ਐਵੇਂ ਦੀ ਹੋ ਜਾਂਦੀ ਆ ਸਾਡੀ ਕੋਈ ਆਪਸੀ, ਹੈ ਨਾ, ਕੋਈ ਘਰ ਘਰ ਦੇ ਵਿੱਚ ਬੈਠ ਕੇ ਸਾਡੀ ਆਪਸੀ ਮਹੰਤਾਂ ਦੀ ਕੋਈ ਗੱਲਬਾਤ ਹੁੰਦੀ ਆ ਨਾ, ਉਹਨੂੰ ਲੈ ਕੇ, ਜਿਵੇਂ ਕੋਈ ਚੇਲੇ ਨਾਤੀਆਂ ਨੂੰ ਲੈ ਕੇ ਕੋਈ ਗੱਲਬਾਤ ਹੋ ਜਾਂਦੀ ਆ।
ਹੂੰ
ਗਲਤ ਕਰਨ ਨੂੰ ਕਿਹੜਾ ਕਿਸੇ ਨੇ ਮਰਡਰ ਕਰ ਦੇਣਾ ਕਿਸੇ ਦਾ?
ਧੱਕਾ ਕਰਦੇ ਨੇ ਮਹੰਤ?
ਨਹੀਂ, ਦੇਖੋ, ਮਹੰਤ ਕਦੇ ਕਿਸੇ ਨਾਲ ਧੱਕਾ ਨਹੀਂ ਕਰਦੇ।
ਹੂੰ
ਪਤਾ ਕੀ ਹੁੰਦਾ, ਕਈ ਵਾਰ ਮੰਨ ਲਓ ਮੈਂ ਕਿਸੇ ਦੇ ਘਰ ਵਧਾਈ ਲੈਣ ਗਈ, ਕੁਛ ਨਾ ਵਿੱਚ ਇਨਸਾਨ ਹੀ ਕਈ ਇਹੋ ਜਿਹੇ ਆ ਕੇ ਵਿੱਚ ਖੜ ਜਾਂਦੇ ਨੇ ਆ ਕੇ, ਜਿਹੜੇ ਕਹਿੰਦੇ ਨਹੀਂ ਨਹੀਂ ਜ਼ਿਆਦੇ ਆ ਜੀ, ਅਗਲਾ ਦੇਣ ਲਈ ਤਿਆਰ ਆ। ਹੁਣ ਮੈਂ ਕੱਲ ਕਿਸੇ ਦੇ ਘਰ ਵਧਾਈ ਲੈਣ ਚਲੀ ਗਈ, ਉਹ ਕਹਿੰਦੇ ਬਾਬਾ ਜੀ ਆਪਾਂ ਤੁਹਾਨੂੰ ਗਿਆਰਾਂ ਹਜ਼ਾਰ ਬੜਾ ਖੁਸ਼ ਹੋ ਕੇ ਦੇਣਾ ਹਨਾ।
ਹੂੰ
ਮੈंने ਕਿਹਾ ਗਿਆਰਾਂ ਘੱਟ ਹੈ ਹਨਾ, ਤੁਸੀਂ ਤਾਂ ਮੇਰੇ ਤਕੜੇ ਬੰਦੇ ਹੋ, ਮੈਨੂੰ ਤਾਂ ਵੱਡੇ ਘਰ ਤੋਂ ਵੱਡੀਆਂ ਆਸਾਂ ਹੁੰਦੀਆਂ ਨੇ।
ਹੂੰ
ਮੈਂ ਕਿਹਾ ਵਿਆਹ 'ਚ ਲੱਖਾਂ ਕਰੋੜਾਂ ਖਰਚਿਆ, ਮੈਂ ਕਿਹਾ ਥੋੜੇ ਜਿਹੇ ਵਧਾ ਕੇ ਦੇ ਦਿਓ ਮੈਨੂੰ। ਕਹਿੰਦੇ ਜੀ ਪੰਦਰਾਂ ਕਰ ਦਈਏ।
ਹੂੰ
ਮੈਂ ਕਿਹਾ ਨਹੀਂ, ਪੰਦਰਾਂ ਗਿਆਰਾਂ ਨਾਲ ਕੰਮ ਕਰੋ। ਮੈਂ ਕਿਹਾ ਇੱਕੋ ਵਾਰ ਸ਼ਗਨਾਂ ਵਾਲਾ ਕਰ ਦਿਓ। ਕਹਿੰਦੇ ਚੱਲ ਬੋਲੀ ਨਾ, ਅਸੀਂ ਆਪੇ ਲਿਆਵਾਂਗੇ।
ਹੂੰ
ਚਲੋ ਉਹਨਾਂ ਨੇ ਕਹਿਤਾ, ਉਹਨਾਂ ਨੇ ਕਹਿਤਾ ਵੀ ਇੱਕੀ ਲੈ ਲਓ। ਮੈਂ ਕਿਹਾ ਚੱਲ ਮੈਨੂੰ ਮਨਜ਼ੂਰ ਆ, ਚਲੋ ਪਰਮਾਤਮਾ ਤੁਹਾਨੂੰ ਪੁੱਤ ਦਊਗਾ, ਤੁਹਾਡਾ ਬਿਜ਼ਨਸ ਵਧੂਗਾ, ਮੈਨੂੰ ਹੋਰ ਵੀ ਵਧਾ ਕੇ ਦੇ ਦਿਓ।
ਹੂੰ ਹੂੰ
ਤਾਂ ਉਸ ਤੋਂ ਬਾਅਦ ਇੱਕੀ ਲੈਣ ਤੋਂ ਬਾਅਦ ਨਾ ਇੱਕ ਬੰਦਾ ਵਿੱਚ ਆ ਗਿਆ ਕਿ ਇੱਕੀ ਤਾਂ ਤੁਸੀਂ ਜ਼ਿਆਦਾ ਹੀ ਦੇਤਾ ਜੀ ਫਲਾਣਾ। ਉਸ ਬੰਦੇ ਜਿਹਨੇ ਵਧਾਈ ਦਿੱਤੀ ਉਹਨੇ ਨਾਲ ਦੀ ਨਾਲ ਇਹ ਗੱਲ ਕਹੀ ਵੀ ਮੇਰੀ ਖੁਸ਼ੀ ਤੀ, ਮੈਂ ਇੱਕੀ ਛੱਡੋ, ਮੈਂ ਚਾਹੇ ਪੰਜਾਹ ਦੇਵਾਂ ਇਹਨਾਂ ਨੂੰ, ਇਹਨਾਂ ਨੇ ਮੇਰੇ ਤੋਂ ਅੰਦਰ ਵੜ ਕੇ ਲਿੱਤਾ ਨਾ, ਮੇਰਾ ਇਹਨਾਂ ਨੇ ਸਤਿਕਾਰ ਕੀਤਾ, ਮੇਰਾ ਪਿਆਰ ਕੀਤਾ।
ਹੂੰ ਹੂੰ
ਬਸ ਕਹਿਣ ਤੋਂ ਬਾਅਦ ਕੁਝ ਭੜਕਾਊ ਲੋਕ ਇਹੋ ਜਿਹੇ ਹੁੰਦੇ ਨੇ ਨਾ, ਜਿਹੜੇ ਕਹਿੰਦੇ ਨੇ ਬਸ ਜਿਨ੍ਹਾਂ ਨੂੰ ਉਂਗਲੀ ਕਰਨ ਦੀ ਆਦਤ ਹੁੰਦੀ ਹੈ ਵੀ ਤਾਕਾ ਝਾਕੀ ਕਰਨੇ ਕੀ ਆਦਤ ਹੈ, ਮਜਬੂਰ।
ਮਹੰਤ ਕੀ ਸੋਚ ਕੇ, ਮਹੰਤ ਕੀ ਦੇਖ ਕੇ ਇਕੱਤੀ ਹਜ਼ਾਰ ਇਕਵੰਜਾ ਹਜ਼ਾਰ ਮੰਗਦੇ ਆ?
ਨਹੀਂ, ਐਵੇਂ ਦਾ ਕੁਝ।
ਨਹੀਂ, ਤੁਸੀਂ ਜਦੋਂ ਮੰਨ ਕੇ ਚਲੋ ਵਧਾਈ ਮੰਗਣੀ ਹੁੰਦੀ ਆ, ਕੀ ਸੋਚ ਕੇ, ਕੀ ਦੇਖ ਕੇ ਵਧਾਈ ਮੰਗਦੇ ਆ?
ਦੇਖੋ, ਪਰਮਾਤਮਾ ਨੇ ਇੰਨੀ ਕੁ ਸਹਿਣ ਸ਼ਕਤੀ ਦਿੱਤੀ ਹੁੰਦੀ ਹੈ ਨਾ ਕਿ ਆਪਾਂ ਕਿਸੇ ਇਨਸਾਨ ਨੂੰ ਜੱਜ ਕਰ ਸਕਦੇ ਹਾਂ, ਕਿਉਂਕਿ ਆਪਣਾ ਕੰਮ ਹੀ ਰੋਜ਼ ਦਾ ਇਹ ਆ ਨਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਇਨਸਾਨ ਆਪਾਂ ਨੂੰ ਇੰਨੇ ਕੁ ਦੇ ਸਕਦੇ ਨੇ ਹਨਾ।
ਹੂੰ ਹੂੰ ਹੂੰ
ਆਪਾਂ ਕਦੇ ਕਿਸੇ ਨਾਲ ਧੱਕਾ ਹੀ ਨਹੀਂ ਕਰਦੇ ਜੀ।
ਹੂੰ
ਮਹੰਤ ਵੀ ਕਿਹਦੇ ਨਾਲ ਕਦੇ ਕਿਸੇ ਨਾਲ ਧੱਕਾ ਨਹੀਂ ਕਰਨਗੇ, ਉਹ ਪਿਆਰ ਨਾਲ ਹੀ ਨਾ। ਬਸ ਤੁਹਾਨੂੰ ਕਹਿ ਰਹੀ ਹਾਂ ਨਾ ਵੀ ਕੁਝ ਬੰਦੇ ਵਿੱਚ ਆ ਜਾਣਗੇ ਹਨਾ, ਉਹ ਕਹਿਣਗੇ ਜਿਸ ਤੁਹਾਡਾ ਵਿੱਚ ਪੈ ਕੇ ਇੰਨੇ ਕਰਾ ਦੇਣੇ, ਇੰਨੇ ਕਰਾ ਦੇਣੇ, ਬਸ ਇੰਨੇ 'ਚ ਮਾੜੀ ਮੋਟੀ ਗੱਲ ਵਿਗੜ ਜਾਂਦੀ ਆ ਕਹਿ ਲਓ ਤੁਸੀਂ।
ਹੂੰ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਪਿੰਡਾਂ 'ਚ ਸ਼ਗਨ ਬੰਨੇ ਵੀ ਹੋਏ ਨੇ ਵੀ ਮਹੰਤਾਂ ਨੂੰ ਇੰਨੇ ਪੈਸੇ ਦੇਣੇ ਆ।
ਪਤਾ ਕੀ ਆ, ਕੁਝ ਗਲਤ ਮੇਰੇ ਵੀ ਕਹਿ ਲਓ ਵੀ ਮਹੰਤਾਂ ਨੇ ਕੁਝ ਧੱਕਾ ਕੀਤਾ ਕਈ ਲੋਕਾਂ ਨਾਲ ਜਾ ਕੇ ਨਾ, ਵੀ ਨਹੀਂ ਨਹੀਂ ਜੀ ਅਸੀਂ ਤਾਂ ਇੰਨੇ ਹੀ ਲੈਣੇ ਨੇ ਨਾ।
ਹੂੰ
ਹੁਣ ਅਗਲੇ ਜ਼ਿੱਦ ਦੇ ਪੱਕੇ ਨੇ, ਚਾਹੇ ਉਹ ਬੇਸ਼ੱਕ ਤਕੜੇ ਨੇ, ਉਹ ਕਹਿੰਦੇ ਜੀ ਅਸੀਂ ਨਹੀਂ ਦੇਣਾ ਹੈਗਾ, ਤਾਂ ਫਿਰ ਉੱਥੇ ਕਿਤੇ ਨਾ ਉਹ ਸ਼ਗਨ ਜਿਹੜਾ ਬੰਨ ਦਿੰਦੇ ਨੇ। ਪਰ ਜਿੱਥੇ ਤੱਕ ਮੈਨੂੰ ਲੱਗਦਾ ਨਾ, ਉਹਨਾਂ ਜਿਹੜੇ ਪਿੰਡਾਂ 'ਚ ਬੰਨ ਵੀ ਦਿੰਦੇ ਨੇ ਸ਼ਗਨ, ਫਿਰ ਵੀ ਲੋਕ ਵਧਾ ਘਟਾ ਕੇ ਦੇ ਹੀ ਦਿੰਦੇ ਨੇ ਵਿਚਾਰੇ।
ਹੂੰ
ਉਹ ਕੋਈ ਐਸਾ ਹੁੰਦਾ, ਦੇਖੋ ਮਹੰਤਾਂ ਨੂੰ ਕੋਈ ਨਹੀਂ ਬੰਨ ਸਕਿਆ, ਪਰਮਾਤਮਾ ਨੇ ਵੀ ਆਪਾਂ ਨੂੰ ਤਾਂ ਖੋਲ ਕੇ ਭੇਜਿਆ ਨਾ।
ਹੂੰ ਹੂੰ
ਆਪਾਂ ਤਾਂ ਕਹਿੰਦੇ ਆ ਵੀ ਰੱਬ ਨਾ ਕਰੇ ਕਿਸੇ ਦਾ ਕੋਈ ਕੰਮ ਬੰਨਿਆ ਜਾਵੇ, ਪਰ ਆਪਾਂ ਤਾਂ ਚਾਹੁੰਦੇ ਹਾਂ ਵੀ ਸਭ ਦੇ ਕੰਮ ਚ ਕਾਰ ਚੱਲਣ, ਖੁਸ਼ੀਆਂ ਮਿਲਣ, ਤਰੱਕੀਆਂ ਮਿਲਣ, ਆਪਾਂ ਨਹੀਂ ਚਾਹੁੰਦੇ ਹਾਂ।
ਹੂੰ
ਲੈ ਜਿਹੜੀ ਤੁਸੀਂ ਕਹਿੰਦੇ ਵੀ ਬੰਨਣ ਦੀ ਗੱਲ, ਕਈ ਹੁਣ ਹੋ ਜਾਂਦਾ ਪਿੰਡਾਂ 'ਚ, ਆਪਣੇ ਵੀ ਏਰੀਆ 'ਚ ਹੋ ਜਾਂਦਾ ਹੈ, ਪਰ ਆਪਾਂ ਕਿਤੇ ਨਾ ਕਿਤੇ ਅਗਲੇ ਨਾਲ ਸੋਲਵ ਆਊਟ ਕਰ ਲੈਂਦੇ ਬੈਠ ਕੇ।
ਹੂੰ ਪਰ ਬਹੁਤ ਸਾਰੇ ਬਹੁਤ
ਵੀ ਜਾਂ ਕਹਿ ਲਓ ਕਿਤੇ ਫੈਬਰੀਕੇਟ ਆ ਜਾਂਦੇ ਨੇ ਹਨਾ, ਵੀ ਜਿਹੜੇ ਨਕਲੀ ਆ ਜਾਂਦੇ ਨੇ, ਉਹ ਕਿਸੇ ਨਾਲ ਧੱਕਾ ਕਰ ਗਏ, ਉਹਨਾਂ ਨਾਲ ਅਸਲੀ ਮਹੰਤਾਂ ਨਾਲ ਧੱਕਾ ਹੋ ਗਿਆ ਉਹਨਾਂ ਦੇ ਉਹਨਾਂ ਦੇ ਕਰਕੇ, ਇਹ ਵੀ ਹੋ ਜਾਂਦਾ ਹੈ।
ਹੂੰ ਹੂੰ।